ਪੁੱਤ ਕਿਵੇਂ, ਠੀਕ ਆ? ਹੱਸੀ ਗਾ ਪੁੱਤ।
ਦਾ ਭਰਾ ਨੇ ਕੀਤੀ ਆ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਮੇਰੇ ਭਰਾ ਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ। ਫੇਰ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ, ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ, ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ, ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪਦਾ, ਠੀਕ ਆ ਬਈ, ਆਪਦਾ ਤਰੀਕਾ ਵਰਤ ਲਾਂਗੇ। ਆਪਣੇ ਕੋਲੇ ਬਥੇਰੇ ਤਰੀਕੇ ਆ।
ਪਰ ਉਹ ਨਹੀਂ ਬਚਣਾ ਚਾਹੀਦਾ ਬੰਦਾ।
ਕੋਈ ਨਾ ਪੁੱਤ, ਕੋਈ ਚੱਕਰ ਨਹੀਂ, ਆਪਾਂ ਇਦਾਂ ਹੀ ਕਰਾਂਗੇ।
ਸਾਹਮਣੇ ਮਾਰਨਾ ਉਹਨੂੰ।
ਹਾਂ ਹਾਂ ਪੁੱਤ, ਕੋਈ ਨਾ।
ਸਾਹਮਣੇ ਮਾਰ।
ਬਸ ਤੁਸੀਂ
ਉਹ ਵੀ ਨਹੀਂ ਚਲੋ, ਉਹ ਵੀ ਚਲ ਗਿਆ।
ਨਹੀਂ ਨਹੀਂ, ਕੋਈ ਨਾ ਭੈਣੇ, ਅਸੀਂ ਤੇਰੇ ਭਰਾ ਵੀ ਆ। ਠੀਕ ਆ, ਅਸੀਂ ਤੇਰੇ ਭਰਾ ਵੀ ਆ, ਕੋਈ ਚੱਕਰ ਨਹੀਂ ਹੈਗਾ, ਐਵੇਂ ਪਰੇਸ਼ਾਨ ਨਹੀਂ ਹੋਣਾ। ਆਪਾਂ ਭਰਾ ਵੀ ਆ ਤੁਹਾਡੇ ਤੇ ਵੱਡੇ ਵੀ ਆ, ਤੇ ਆਪਾਂ ਕੋਈ ਨਾ, ਜਿਵੇਂ ਉਹਨੇ ਮਾਰਿਆ ਆਪਾਂ ਉਵੇਂ ਹੀ ਮਾਰਾਂਗੇ, ਠੀਕ ਆ? ਚਲੋ ਕੋਈ ਨਾ ਬਾਈ, ਹੁਣ ਨੈਟਵਰਕ ਘੱਟ ਆ ਤੇ ਮੈਂ ਪੁੱਛਣਾ ਸੀਗਾ ਹਾਲ ਚਾਲ, ਤੇ ਬਾਕੀ ਮੈਨੂੰ ਇੰਨਾ ਜ਼ਰੂਰ ਦੱਸ ਦਿਓ ਕਿਹੜੀ ਜੇਲ੍ਹ 'ਚ ਗਿਆ ਉਹ, ਠੀਕ ਆ?
ਠੀਕ ਹੈ ਜੀ, ਆਹੀ ਨੰਬਰ ਤੇ ਜੀ?
ਹਾਂਜੀ, ਇਸੇ ਨੰਬਰ ਤੇ। ਨੰਬਰ ਪਾਸੇ ਰੱਖ ਲਿਓ, ਕਿਸੇ ਨੂੰ ਦਿਓ ਨਾ।
ਠੀਕ ਹੈ ਬਾਬਾ ਜੀ।
ਓਕੇ ਬਾਈ, ਓਕੇ।